ਭਾਜੀ ਬਾਹਰ ਹੀ ਆ, ਬਾਹਰ।
ਬੋਲੇ ਸੋ ਨਿਹਾਲ।
ਪਿੱਛੇ ਆ ਜਾਓ, ਪਿੱਛੇ ਆ ਜਾਓ।
ਵਾਹਿਗੁਰੂ। ਬਾਬਾ ਜੀ ਦਾ ਆਸ਼ੀਰਵਾਦ ਹੈ। ਸੱਚੀ ਸਰਕਾਰ, ਵਾਹਿਗੁਰੂ।
ਬਿਸਮਿੱਲਾਹਿ ਮਿਨਸ਼ ਸ਼ੈਤਾਨਿਰ ਰਜੀਮ। ਬਿਸਮਿੱਲਾਹਿਰ ਰਹਿਮਾਨਿਰ ਰਹੀਮ। ਅਲਹਮਦੁਲਿੱਲਾਹਿ ਰੱਬਿਲ ਆਲਮੀਨ। ਅਰ-ਰਹਿਮਾਨਿਰ ਰਹੀਮ। ਮਾਲਿਕ ਯੌਮਿੱਦੀਨ। ਇਯਾਕ ਨਅਬੁਦੁ ਵ ਇਯਾਕ ਨਸਤਾਈਨ। ਇਹਦਿਨਾ ਸਿਰਾਤਲ ਮੁਸਤਕੀਮ ਸਿਰਾਤਲ ਲਜ਼ੀਨਾ ਅਨਅਮਤਾ ਅਲੈਹਿਮ ਗੈਰਿਲ ਮਗਦੂਬੀ। ਬੋਲੇ ਸੋ ਨਿਹਾਲ। ਧੰਨ ਧੰਨ ਸੰਤ ਜੀ, ਆਪ ਦੇ ਨਵਾਜ਼ਿਸ਼ ਤੇਰੇ ਦਰ ਕਰਦੇ ਬਣਾਏ ਮੰਤਰੀ। ਬੋਲੇ ਸੋ ਨਿਹਾਲ। ਸਾਡੇ ਢਾਹੇ ਸਾਹਿਬ, ਮੇਰੇ ਦਾਤਾ ਜੀ, ਚੇਅਰਮੈਨ ਸਾਹਿਬ ਦਾ ਸਨਮਾਨ। ਬੋਲੇ ਸੋ ਨਿਹਾਲ।
ਜੀ, ਅਮ, ਅੱਜ ਸਾਡੇ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ ਉਮੀਦਵਾਰ ਵੱਡੇ ਵੀਰ ਸਰਦਾਰ ਮਾਲਵਿੰਦਰ ਸਿੰਘ ਕੰਗ ਜੀ, ਉਹ ਸ਼੍ਰੀ ਕੀਰਤਪੁਰ ਸਾਹਿਬ ਦੀ ਇਤਿਹਾਸਿਕ ਧਰਤੀ ਦੇ ਉੱਤੇ ਬਾਬਾ ਸ਼੍ਰੀ ਚੰਦ ਜੀ ਦੇ ਸਥਾਨ ਦੇ ਉੱਤੇ, ਬਾਬਾ ਸ਼੍ਰੀ ਗੁਰਦਿੱਤਾ ਜੀ ਦੇ ਸਥਾਨ ਦੇ ਉੱਤੇ ਤੇ ਬਾਬਾ ਬੁੱਢਨ ਸ਼ਾਹ ਜੀ ਦੇ ਸਥਾਨ ਦੇ ਉੱਤੇ ਨਤਮਸਤਕ ਹੋਏ ਨੇ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕੀਤੀ ਹੈ ਕਿ ਇਸ ਮਹਾਨ ਪਵਿੱਤਰ ਨਗਰੀ ਦੀ, ਇੰਨੇ ਇਹ ਪਾਕ ਪਵਿ- ਪਵਿੱਤਰ ਇਲਾਕੇ ਦੀ ਸੇਵਾ ਕੰਗ ਸਾਹਿਬ ਨੂੰ ਮਿਲੇ, ਤਾਂ ਕਿ ਇੱਥੋਂ ਦੇ ਜੋ ਮਸਲੇ ਨੇ ਉਹ ਲੋਕ ਸਭਾ ਵਿੱਚ ਚੁੱਕੇ ਜਾ ਸਕਣ ਤੇ ਪੰਜਾਬ ਦੀ ਬੁਲੰਦ ਆਵਾਜ਼ ਵੀ ਲੋਕ ਸਭਾ ਵਿੱਚ ਚੁੱਕੀ ਜਾ ਸਕੇ ਤੇ ਗੁਰੂ ਸਾਹਿਬ ਕਿਰਪਾ ਕਰਨਗੇ। ਤੇ ਕੀਰਤਪੁਰ ਸਾਹਿਬ ਦੇ ਵੀ ਜਿਹੜੇ ਮਸਲੇ ਆ, ਉਹ ਵੀ ਸਾਨੂੰ ਜਦੋਂ ਤਾਕਤ ਮਿਲਦੀ ਹੈ, ਆਵਾਜ਼ ਮਿਲਦੀ ਹੈ, ਤੇ ਜਿਹੜੇ ਜਿੱਥੇ ਲੋੜ ਹੈ, ਕੁਝ ਮਸਲੇ ਜੋ ਕੇਂਦਰ ਨਾਲ ਹੁੰਦੇ ਨੇ, ਉਹ ਸਾਡੇ ਭਰਾ ਮਾਲਵਿੰਦਰ ਕੰਗ ਜੀ ਲੋਕ ਸਭਾ ਚੱਕਣਗੇ।
ਸਰ।
ਦੇਖੋ, ਚੋਣ ਮੁਹਿੰਮ ਜਿਹੜੀ ਸਾਡੀ ਆ, ਉਹਦੇ 'ਚ ਸਾਡੇ ਸਤਿਕਾਰਯੋਗ ਸਾਰੇ ਹੀ ਐਮਐਲਏ ਸਾਹਿਬਾਨ, ਹਲਕਾ ਇੰਚਾਰਜ ਦਿਨ ਰਾਤ ਮਿਹਨਤ ਕਰ ਰਹੇ ਆ ਔਰ ਅੱਜ ਉਸੇ ਹੀ ਕੜੀ 'ਚ ਕੀਰਤਪੁਰ ਸਾਹਿਬ ਸਾਡੇ ਇੱਥੋਂ ਦੇ ਜਿਹੜੇ ਐਮਐਲਏ ਔਰ ਪੰਜਾਬ ਦੀ ਕੈਬਨਿਟ ਦੇ ਅਹਿਮ ਵਜ਼ੀਰ ਹਰਜੋਤ ਬੈਂਸ ਜੀ ਦੇ ਨਾਲ ਔਰ ਸਾਰੀ ਹੀ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਨਾਲ ਨਤਮਸਤਕ ਹੋਣ ਆਏ ਆ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਆਏ ਆ।
ਔਰ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਜਿਸ ਤਰੀਕੇ ਨਾਲ ਮਾਨ ਸਾਹਿਬ ਦੀ ਸਰਕਾਰ ਨੇ ਦੋ ਸਾਲਾਂ 'ਚ ਕੰਮ ਕੀਤਾ ਹੈ, ਲੋਕ ਸੰਤੁਸ਼ਟ ਹੈ। ਸਾਡਾ ਕੰਮ ਹੈ ਕਿ ਇੱਕ ਇੱਕ ਘਰ ਦਾ ਕੁੰਡਾ ਖੜਕਾ ਕੇ ਮਾਨ ਸਾਹਿਬ ਦੇ ਕੀਤੇ ਗਏ ਕੰਮਾਂ ਨੂੰ ਲੈ ਕੇ ਲੋਕਾਂ ਤੱਕ ਜਾਣਾ। ਪੋਜ਼ਿਟਿਵ ਪੋਲਿਟਿਕਸ ਜਿਹੜੀ ਹੈ, ਐਜੂਕੇਸ਼ਨ ਹੈ, ਹੈਲਥ ਹੈ, ਕਿਸਾਨੀ ਜਵਾਨੀ ਵਾਸਤੇ ਤਮਾਮ ਉਪਰਾਲੇ ਕੀਤੇ ਔਰ ਲੋਕਾਂ ਦਾ ਹੁੰਗਾਰਾ ਹੈ। ਔਰ ਲੋਕ ਇਹ ਮਨ ਬਣਾਈ ਬਣਾ ਰਹੇ ਆ ਕਿ ਜਿਹੜੇ ਲੋਕਤੰਤਰ ਜਿਹੜਾ ਖਤਰਾ ਬਣਿਆ ਇਸ ਟਾਈਮ ਦੇਸ਼ 'ਚ, ਜਿਹੜਾ ਸੰਵਿਧਾਨ ਤੇ ਖਤਰਾ ਬਣਿਆ, ਜਿਹੜਾ ਫਿਰਕੂ ਤਾਕਤਾਂ ਹਾਵੀ ਹੋ ਰਹੀਆਂ ਇਸ ਮੁਲਕ ਤੇ, ਉਹਨਾਂ ਨੂੰ ਬਾਹਰ ਕੱਢਣ ਲਈ ਆਮ ਆਦਮੀ ਪਾਰਟੀ ਨੂੰ, ਅਰਵਿੰਦ ਕੇਜਰੀਵਾਲ ਜੀ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਜ਼ਬੂਤ ਕਰਨਾ ਔਰ ਜਿਹੜੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਪੰਜਾਬ ਦੀਆਂ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਉਣ।